ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ YouTube channel DesiTadka zero ਚਾਰ ਤੇ। ਤੇ ਆਪਾਂ ਅੱਜ ਬਣਾਵਾਂਗੇ ਜੁਗਨੀ। ਤੇ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਆ, ਕੋਈ ਇਹਨੂੰ ਜੁਗਨੀ ਕਹਿੰਦਾ, ਕੋਈ ਹਰਾ ਪੇਠਾ ਕਹਿੰਦਾ। ਤਾਂ ਆਪਾਂ ਸਭ ਤੋਂ ਪਹਿਲਾਂ ਜੁਗਨੀ ਦੀ ਕਟਿੰਗ ਕਰਾਂਗੇ, ਇਹਨੂੰ ਆਪਾਂ ਕੱਟ ਲਾਂਗੇ। ਆਪਣੇ ਕੋਲ ਆ ਦੋ ਪੀਸ ਜੁਗਨੀ ਦੇ, ਤਕਰੀਬਨ ਇੱਕ ਕਿਲੋ। ਤਾਂ ਆਪਾਂ ਇਹਨੂੰ ਕਟਿੰਗ ਕਰਾਂਗੇ, ਪਹਿਲਾਂ ਸਾਈਡਾਂ ਤੋਂ ਕੱਟ ਕੇ ਛਿੱਲ ਲਾਂਗੇ ਇਹਨੂੰ, ਤੇ ਬੜੇ ਹੀ ਵਧੀਆ ਤਰੀਕੇ ਨਾਲ ਤੇ ਬੜੇ ਹੀ ਸਵਾਦਿਸ਼ਟ ਤਰੀਕੇ ਨਾਲ ਬਣਾਵਾਂਗੇ ਇਹਨੂੰ। ਇਹ ਤੇ ਛਿੱਲ ਲਈ ਆਪਾਂ ਜੁਗਨੀ, ਹੁਣ ਆਪਾਂ ਜੁਗਨੀ ਨੂੰ ਕੱਟਾਂਗੇ। ਇਸੇ ਤਰੀਕੇ ਤੁਸੀਂ ਮੀਡੀਅਮ ਜਿਹੇ ਦਰਮਿਆਨੇ ਜਿਹੇ ਪੀਸ ਰੱਖ ਸਕਦੇ ਤਾਂ ਕਿ ਜਲਦੀ ਬਣ ਜਾਣ। ਹਾਂਜੀ ਜੀ, ਆਪਣੀ ਜੁਗਨੀ ਸਾਰੀ ਕੱਟੀ ਗਈ ਆ, ਜਿਵੇਂ ਤੁਸੀਂ ਦੇਖ ਸਕਦੇ ਆਪਾਂ ਇਹਨੂੰ ਧੋ ਲਾਂਗੇ। ਮਿਲਦੇ ਆ ਤੁਹਾਨੂੰ ਧੋਣ ਤੋਂ ਬਾਅਦ 'ਚ। ਨਾਲੇ ਆਪਾਂ ਜਿਹੜਾ ਆਪਣੇ ਪਿਆਜ਼ ਵਗੈਰਾ ਉਹ ਕੱਟ ਕੇ ਫਿਰ ਮਿਲਦੇ ਆ। ਹਾਂਜੀ, ਆਪਾਂ ਕੱਟ ਲਿਆ ਪਿਆਜ਼, ਤਿੰਨ ਚਾਰ ਲਏ ਪਿਆਜ਼, ਤਿੰਨ ਚਾਰ ਲਈਆਂ ਹਰੀਆਂ ਮਿਰਚਾਂ, ਇੱਕ ਵਿੱਚ ਕੌੜੀ ਨਹੀਂ ਹੈਗੀ ਮਿਰਚ, ਦੋ ਤਿੰਨ ਕੌੜੀਆਂ ਲਈਆਂ। ਅਤੇ ਨਾਲੇ ਆਪਾਂ ਧੋ ਲਈ ਆਪਣੀ ਸਬਜ਼ੀ। ਆਓ ਹੁਣ ਆਪਾਂ ਬਣਾਉਂਦੇ ਹਾਂ ਇਹਨੂੰ। ਇੱਕ ਲਵਾਂਗੇ ਟਮਾਟਰ, ਉਹ ਆਪਾਂ ਮੌਕੇ 'ਤੇ ਕੱਟ ਲੈਣਾ। ਹਾਂਜੀ, ਆਪਾਂ ਲੈ ਲਈ ਕੜਾਹੀ, ਗੈਸ ਨੂੰ ਕਰਤਾ ਔਨ, ਕੜਾਹੀ ਨੂੰ ਗਰਮ ਹੋਣ ਦੇਵਾਂਗੇ। ਕੜਾਹੀ ਆਪਣੀ ਗਰਮ ਹੋ ਗਈ, ਆਪਾਂ ਲਵਾਂਗੇ ਇੱਕ ਛੋਟੀ ਕੜਛੀ ਤੇਲ ਦੀ, ਸਰ੍ਹੋਂ ਦਾ ਤੇਲ ਆਪਣੇ ਕੋਲੇ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਆ। ਅਤੇ ਤੇਲ ਆਪਾਂ ਥੋੜ੍ਹਾ ਜ਼ਿਆਦਾ ਹੀ ਲਿਆ ਕਿਉਂਕਿ ਸੁੱਕੀ ਸਬਜ਼ੀ ਆ, ਸੁੱਕੀ ਸਬਜ਼ੀ ਥੋੜ੍ਹਾ ਤੇਲ ਜ਼ਿਆਦਾ ਚਾਹੀਦਾ ਹੁੰਦਾ ਜੀ। ਤੇਲ ਆਪਣਾ ਗਰਮ ਹੋ ਗਿਆ ਅਤੇ ਆਪਾਂ ਪਾਵਾਂਗੇ ਇੱਕ ਚਮਚ ਜੀਰਾ, ਭਰ ਕੇ ਇੱਕ ਚਮਚ ਪਾਵਾਂਗੇ ਜੀਰੇ ਦਾ। ਜੀਰੇ ਨੂੰ ਕਰਾਂਗੇ ਹਲਕਾ ਜਿਹਾ ਬਰਾਊਨ। ਹਾਂਜੀ, ਜੀਰਾ ਆਪਣਾ ਹੋ ਗਿਆ ਬਰਾਊਨ, ਹੁਣ ਆਪਾਂ ਪਾ ਦਾਂਗੇ ਪਿਆਜ਼। ਹਾਂਜੀ, ਨਾਲ ਹੀ ਆਪਾਂ ਪਾ ਦੇਣਾ ਅਦਰਕ ਲਸਣ ਦਾ ਪੇਸਟ, ਇੱਕ ਚਮਚ ਉਹ ਪਾਵਾਂਗੇ। ਪਿਆਜ਼ਾਂ ਨੂੰ ਕਰਾਂਗੇ ਹਲਕੇ ਹਲਕੇ ਬਰਾਊਨ, ਨਾਲੇ ਆਪਣਾ ਮਸਾਲਾ ਭੁੱਜ ਜਾਊਗਾ। ਜ਼ਿਆਦਾ ਵੀ ਨਹੀਂ ਪਕਾਉਣੇ ਪਿਆਜ਼ ਵੀ ਜਮਾਂ ਹੀ ਬਰਾਊਨ ਹੋ ਜਾਣ, ਕਿਉਂਕਿ ਇਹ ਸੌਖੀ ਸਬਜ਼ੀ ਹੈ, ਇਹ 'ਚ ਥੋੜ੍ਹੇ ਕੱਚੇ ਕੱਚੇ ਰਹਿਣਗੇ ਤਾਂ ਬਾਹਲੇ ਵਧੀਆ ਲੱਗਣਗੇ ਜੀ। ਆਪਣੇ ਪਿਆਜ਼ ਹਲਕੇ ਹਲਕੇ ਤੇ ਹਲਕੇ ਹਲਕੇ ਬਰਾਊਨ ਹੋ ਗਏ ਆ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਭੁੰਨਾਂਗੇ ਥੋੜ੍ਹੀ ਦੇਰ ਤਾਂ ਕਿ ਜਿਹੜਾ ਮਿਰਚਾਂ ਦਾ ਟੈਕਸਚਰ ਆ ਸਾਰਾ ਮਸਾਲੇ ਦੇ ਵਿੱਚ ਆ ਜਾਏ। ਹਾਂਜੀ, ਹੁਣ ਆਪਾਂ ਪਾਵਾਂਗੇ ਇਹ 'ਚ ਟਮਾਟਰ, ਦੋ ਲਏ ਆਪਾਂ ਟਮਾਟਰ। ਟਮਾਟਰਾਂ ਨੂੰ ਹੁਣ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਇਹ ਨਰਮ ਹੋ ਜਾਣ। ਹੁਣ ਪਾਵਾਂਗੇ ਮਸਾਲੇ, ਇੱਕ ਚਮਚ ਨਮਕ ਦਾ, ਇੱਕ ਚਮਚ ਗਰਮ ਮਸਾਲਾ, ਅੱਧਾ ਚਮਚ ਹਲਦੀ, ਅੱਧਾ ਚਮਚ ਆਪਣੇ ਕੋਲੇ ਲਾਲ ਮਿਰਚ ਆ ਅਤੇ ਅੱਧਾ ਮਿਰਚ ਅੱਧਾ ਚਮਚ ਕਾਲੀ ਮਿਰਚ। ਗਰਮ ਮਸਾਲਾ ਤੁਸੀਂ ਜ਼ਿਆਦਾ ਪਾ ਸਕਦੇ ਆ, ਮੈਂ ਵੀ ਇੱਕ ਚਮਚ ਪੂਰਾ ਭਰ ਕੇ ਲਿਆ।
ਹਿਲਾਵਾਂਗੇ ਹੁਣ, ਮਿਕਸ ਕਰਾਂਗੇ। ਹਲਕਾ ਜਿਹਾ ਤੁਸੀਂ ਪਾਣੀ ਵੀ ਪਾ ਸਕਦੇ ਆ, ਹਲਕਾ ਜਿਹਾ ਪਾਵਾਂਗੇ ਵਿੱਚ ਪਾਣੀ ਤਾਂ ਕਿ ਆਪਣਾ ਮਸਾਲਾ ਮੱਚੇ ਨਾ, ਨਾਲੇ ਮਸਾਲਾ ਚੰਗੀ ਤਰ੍ਹਾਂ ਪੱਕ ਜੂਗਾ। ਤਾਂ ਹੁਣ ਹਲਕੀ ਜਿਹੀ ਅੱਗ 'ਤੇ ਇਹਨੂੰ ਪਕਾਵਾਂਗੇ। ਹਾਂਜੀ, ਤਕਰੀਬਨ ਆਪਾਂ ਇਹਨੂੰ ਇੱਕ ਤੋਂ ਡੇਢ ਮਿੰਟ ਪਕਾਇਆ ਤੇ ਜਿਹੜਾ ਪਾਣੀ ਉਹ ਵੀ ਆਪਣਾ ਖੁਸ਼ਕ ਹੋ ਗਿਆ। ਤਾਂ ਦੇਖੋ ਮਸਾਲਾ ਵੀ ਚੰਗੀ ਤਰ੍ਹਾਂ ਭੁੰਨਿਆ ਗਿਆ, ਕਿਉਂਕਿ ਤੇਲ ਵੀ ਆਪਾਂ ਨੂੰ ਮਸਾਲੇ ਦੇ ਵਿੱਚੋਂ ਦਿਖਣ ਲੱਗ ਗਿਆ। ਹੁਣ ਆਪਾਂ ਪਾ ਦਾਂਗੇ ਵਿੱਚ ਜੁਗਨੀ, ਜਿਹਨੂੰ ਹਰਾ ਪੇਠਾ ਵੀ ਕਹਿ ਦਿੰਦੇ ਆ, ਲੰਬੇ ਵਾਲਾ, ਆਪਾਂ ਇਹਨੂੰ ਜੁਗਨੀ ਕਹਿੰਦੇ ਆ। ਤੇ ਤੁਸੀਂ ਦੱਸੋ ਕਮੈਂਟਾਂ ਵਿੱਚ ਤੁਹਾਡੇ ਏਰੀਆ 'ਚ ਇਹਨੂੰ ਕੀ ਕਹਿੰਦੇ ਆ। ਇਹਨੂੰ ਭੁੰਨਾਂਗੇ ਥੋੜ੍ਹੀ ਜਿਹੀ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸੇ ਤਰੀਕੇ ਮਸਾਲੇ ਦੇ ਵਿੱਚ ਹੀ ਭੁੰਨਣਾ ਇਹਨੂੰ ਆਪਾਂ, ਕੋਈ ਪਾਣੀ ਵਗੈਰਾ ਇਹ 'ਚ ਨਹੀਂ ਪਾਉਣਾ। ਜੇ ਜ਼ਿਆਦਾ ਤੁਹਾਨੂੰ ਲੱਗੇ ਵੀ ਨੀਚੇ ਲੱਗਦੀ ਆ ਤਾਂ ਛੱਟਾ ਲਾ ਸਕਦੇ ਪਾਣੀ ਦਾ, ਥੋੜ੍ਹਾ ਜਿਹਾ ਪਾਣੀ ਦਾ ਆਪਾਂ ਛੱਟਾ ਲਾ ਕੇ ਪਕਾ ਸਕਦੇ। ਵੈਸੇ ਇਹਦੇ 'ਚ ਆਪਦੇ ਵੀ ਪਾਣੀ ਹੋਣਾ। ਲਓ ਜੀ, ਆਪਾਂ ਢੱਕ ਦਾਂਗੇ ਇਹਨੂੰ ਤਾਂ ਕਿ ਸਟੀਮ ਨਾਲ ਪੱਕਦੀ ਰਹੇ। ਆਪਾਂ ਕਰਾਂਗੇ ਵੇਟ, ਇਹਨੂੰ ਵਿੱਚ ਵਿੱਚ ਦੀ ਚੈੱਕ ਕਰਦੇ ਰਹਿਣਾ। ਹਾਂਜੀ ਜੀ, ਆਪਾਂ ਦੇਖੋ ਚੈੱਕ ਕਰ ਲਿਆ ਵਿੱਚ ਦੀ, ਇਸੇ ਤਰ੍ਹਾਂ ਤੁਸੀਂ ਚੈੱਕ ਕਰਨਾ ਤਕਰੀਬਨ ਪੰਦਰਾਂ ਵੀਹ ਮਿੰਟਾਂ ਬਾਅਦ। ਅਤੇ ਆਹ ਦੇਖੋ ਆਪਣੀ ਜਿਹੜੀ ਜੁਗਨੀ ਆ ਉਹ ਗਲ ਚੁੱਕੀ ਆ, ਥੋੜ੍ਹੀ ਥੋੜ੍ਹੀ ਕੱਚਾਪਣ ਹੈਗਾ ਇਹ 'ਚ। ਇਹਨੂੰ ਆਪਾਂ ਹਜੇ ਧਰੀ ਰਹਿਣ ਦਾਂਗੇ, ਉਸੇ ਤਰ੍ਹਾਂ ਸਟੀਮ 'ਤੇ ਪੱਕੂਗੀ। ਦੇਖੋ ਪਾਣੀ ਇਹਦੇ 'ਚੋਂ ਵਿੱਚੋਂ ਛੱਡਤਾ ਇਹਨੇ ਆਪਣਾ ਹੀ, ਹਲਕਾ ਜਿਹਾ ਆਪਾਂ ਛਿੱਟਾ ਹੀ ਲਾਇਆ ਸੀ ਇਹਨੂੰ ਬਸ। ਅਤੇ ਇਸੇ ਤਰ੍ਹਾਂ ਤੁਸੀਂ ਇਹਨੂੰ ਪਕਾਈ ਜਾਣਾ। ਤਾਂ ਦੇਖੋ ਬੜੀ ਵਧੀਆ ਇਹ ਪੱਕੀ ਆ ਅਤੇ ਬੜੀ ਖਾਣ 'ਚ Healthy ਆ। ਹਾਂਜੀ ਜੀ, ਸਬਜ਼ੀ ਆਪਣੀ ਪੱਕ ਚੁੱਕੀ ਆ। ਦੇਖੋ ਚੰਗੀ ਤਰ੍ਹਾਂ ਜਿਹੜੀ ਆਪਣੀ ਜੁਗਨੀ ਉਹ ਨਰਮ ਹੋ ਗਈ। ਉਹ ਦੇਖੋ ਬਹੁਤ ਹੀ ਵਧੀਆ ਪੱਕੀ ਆ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਸਲੋ ਤੇ ਆਪਾਂ ਇਹਦੇ 'ਚ ਪਾਵਾਂਗੇ ਧਨੀਆ। ਹਾਂਜੀ, ਹੁਣ ਆਪਾਂ ਪਾਵਾਂਗੇ ਧਨੀਆ ਪੱਤਾ ਜੀ, ਥੋੜ੍ਹੀ ਜਿਹੀ ਪਾਵਾਂਗੇ ਇਸ ਤਰ੍ਹਾਂ ਮਸਲ ਕੇ ਕਸਤੂਰੀ ਮੇਥੀ। ਲਓ ਜੀ, ਅੱਧਾ ਕੁ ਚਮਚ ਪਾਵਾਂਗੇ ਆਪਾਂ ਮਿਕਸ ਮਸਾਲਾ, ਇਹ Vegetable ਮਸਾਲਾ, ਇਹਦੇ ਨਾਲ ਟੈਕਸਚਰ ਬਹੁਤ ਵਧੀਆ ਆਊਗਾ। ਤੇ ਇਹਨੂੰ ਮਿਕਸ ਕਰਾਂਗੇ ਤੇ ਸਬਜ਼ੀ ਆਪਣੀ ਤਿਆਰ ਹੈ ਜੀ ਖਾਣ ਦੇ ਲਈ, ਤੁਸੀਂ ਸਰਵ ਕਰ ਸਕਦੇ ਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਇਹ ਸਬਜ਼ੀ ਨੂੰ ਕੱਢਾਂਗੇ ਆਪਾਂ ਬਾਊਲ ਦੇ ਵਿੱਚ।